ਸੋ ਸ੍ਰੀ ਗੱਜ ਜੀ ਨਮਸਤੇ ਮੈਂ ਹਰਜੂਤ ਸਿੰਘ ਬੈਂਸ ਸਿੱਖਿਆ ਮੰਤਰੀ ਪੰਜਾਬ ਅੱਜ ਆਪ ਸਾਰਿਆਂ ਨੂੰ ਇੱਕ ਵੱਡੀ ਖੁਸ਼ਖਬਰੀ ਸਾਂਝੀ ਕਰਨ ਜਾ ਰਹੇ ਹਾਂ ਕੱਲ ਦੇਸ਼ ਦੇ ਸਭ ਤੋਂ ਟਫੈਸ ਐਗਜ਼ਾਮ ਜੇ ਐਡਵਾਂਸ ਜੋ ਸਿਰਫ ਦਿੱਸਿਸ IIT ਦੀ ਐਡਮਿਸ਼ਨਸ ਲਈ ਹੁੰਦਾ ਉਸ ਦੇ ਨਤੀਜੇ ਆਏ ਐ ਤੇ ਮੈਨੂੰ ਦੱਸਦੇ ਹੋਏ ਬੜਾ ਮਾਣ ਮਹਿਸੂਸ ਹੋ ਰਿਹਾ ਬੜੀ ਖੁਸ਼ੀ ਮਹਿਸੂਸ ਹੋ ਰਹੀ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ 32 ਬੱਚਿਆਂ ਨੇ 82 ਸਟੂਡੈਂਟਸ ਹੈ ਕਲੀਅਰਡ ਦਿਸ ਐਗਜ਼ਾਮ ਮੈਂ ਸਮਝਦਾ ਪੰਜਾਬ ਸਿੱਖਿਆ ਕ੍ਰਾਂਤੀ ਦੀ ਇੱਕ ਬਹੁਤ ਵੱਡੀ ਪ੍ਰਾਪਤੀ ਹੈ ਕਿਉਂਕਿ ਦੇਸ਼ ਦਾ ਸਭ ਤੋਂ ਟਫੈਸ ਐਗਜ਼ਾਮ ਹੈ ਬਹੁਤ ਸਾਰੇ ਜਿਹੜੇ ਆਪਣੇ ਦੇਸ਼ ਦੇ ਬੈਸਟ ਸਕੂਲਸ ਨੇ ਬੈਸਟ ਇੰਸਟੀਚੂਟਸ ਨੇ ਆਪਣਾ ਕੋਟਾ ਦੇਖਦੇ ਹਨ ਉੱਥੇ ਜਾ ਜਾ ਬੱਚੇ ਜਿਹੜੇ ਆ ਉਹਦੀ ਤਿਆਰੀ ਕਰਦੇ ਤਾਂ ਵੀ ਦੀ ਜੀ ਨੀ ਅੰਦੇ ਪਰ ਸਾਨੂੰ ਮਾਣ ਹੈ ਕਿ ਸਾਡੇ ਸਰਕਾਰੀ ਸਕੂਲਾਂ ਦੇ ਬੱਚਿਆਂ ਨੇ ਸਾਡੇ 32 ਬੱਚਿਆਂ ਨੇ ਇੱਕ ਕਲੀਅਰ ਕੀਤਾ ਇਸ ਤੋਂ ਪਹਿਲਾਂ ਜਿਹੜਾ ਜੀ ਮੈਨਸ ਹੋਇਆ ਸੀ ਜੋ ਪਾਕੀ ਇੰਜੀਨੀਅਰਿੰਗ ਲਈ ਹੁੰਦਾ ਉਹਦੇ ਵਿੱਚ 260 ਬੱਚਿਆਂ ਨੇ ਜਿੱਤਿਆ ਇਹ ਹੁਣ ਤੱਕ ਦਾ ਸਭ ਤੋਂ ਵੇਸ ਨਤੀਜਾ ਤੇ ਉਸ ਤੋਂ ਵੀ ਵੱਡੀ ਖੁਸ਼ੀ ਵਾਲੀ ਗੱਲ ਇਹ ਹੈ ਜੋ ਦਿਨ ਨੂੰ ਸਕੂਨ ਦਿੰਦੀ ਹੈ ਜਿਸ ਕੰਮ ਕਰਨ ਲਈ ਅਸੀਂ ਇਸ ਰਾਜਨੀਤੀ ਚਾਹੀ ਸੀ ਉਹ ਇਹ ਕਿ ਇਹ ਬੱਚੇ ਬੜੇ ਹੰਬਲ ਬੈਕਗ੍ਰਾਉਂਡ ਤੋਂ ਆ ਕਿਸੇ ਦੇ ਪਿਤਾ ਦਿਹਾੜੀ ਕਰਦੇ ਨੇ ਕਿਸੇ ਦੇ ਪਿਤਾ ਹੈ ਨਹੀਂ ਮਾਤਾ ਪ੍ਰਾਈਵੇਟ ਸਕੂਲ ਦੇ ਅਛਤੀ ਪਟੰਜੀ ਮੀਨਸ ਵੀ ਕਲੀਅਰ ਇਤਨਾ ਜਿਸਨ ਅਕਸਰ ਜ਼ਿਕਰ ਕਰਦਾ ਉਹਨ ਇਸ ਵਾਰੀ ਹੁਣ ਚੇ ਹੀ ਐਡਵਾਂਸ ਵੀ ਕਲੀਅਰ ਕਰ ਲਿਆ ਬਹੁਤ ਸਾਰੇ ਬੱਚੇ ਨੇ ਜਿਹੜੇ ਬਹੁਤ ਹੰਬਲ ਬੈਕਗਰਾਉਂਡ ਤੋਂ ਆਉਂਦੇ ਨੇ ਤੇ ਮੈਂ ਆਪਣੇ ਸਾਰੇ ਸਾਰੇ ਮੈਕਮੇ ਦੇ ਸਾਰੇ ਟੀਚਰਸ ਦਾ ਉਹਨਾਂ ਦੇ ਪ੍ਰਿੰਸੀਪਲਸ ਦਾ ਵੀ ਆਪਕਾ ਧੰਨ ਤੇ ਖਾਸ ਕਰਕੇ ਜਿਹੜੀ ਸਾਡੀ ਸਮਰ ਕੈਂਪ ਦੀ ਟੀਮ ਸੀ ਤੇ ਵਿంటర్ ਕੈਂਪ ਦੀ ਟੀਮ ਸੀ ਕਿਉਂਕਿ ਇਹਨਾਂ ਬੱਚਿਆਂ ਨੂੰ ਅਸੀਂ ਅਪ੍ਰੈਲ ਦੇ ਵਿੱਚ ਇੱਕ ਮਹੀਨਾ ਤਿਆਰੀ ਕਰਵਾਈ ਸੀ ਮੋਹਾਲੀ ਮੈਰੀਟੋਰੀਅਸ ਸਕੂਲ ਰੈ ਕੇ ਰੈਜ਼ੀਡੈਂਸ਼ੀਅਲ ਕੈਂਪ ਤੇ ਅਸੀਂ ਇਹਨਾਂ ਤੇ ਬਹੁਤ ਮਿਹਨਤ ਕੀਤੀ ਸੀ ਅੱਜ ਉਸ ਮਿਹਨਤ ਦਾ ਜਿਹੜਾ ਨਤੀਜਾ ਆਇਆ ਇਹ ਵੱਡੀ ਖੁਸ਼ੀ ਇਹ ਵੱਡੀ ਜਿਹੜੀ ਪ੍ਰਾਪਤੀ ਹੈ ਤੇ ਮੈਨੂੰ ਲੱਗਿਆ ਕਿ ਆਪ ਸਭ ਨਾਲ ਸਾਂਝੀ ਕਰਨੀ ਚਾਹੀਦੀ ਹੈ ਇਹ ਸਿਰਫ ਅਜੇ ਸ਼ੁਰੂਆਤ ਨਹੀਂ ਇਹ ਪੰਜਾਬ ਦੇ ਸਰਕਾਰੀ ਸਕੂਲਾਂ ਦੀ ਬਦਲਦੀ ਹੋਈਆਂ ਤਸਵੀਰਾਂ ਨੇ ਜਦੋਂ ਅਸੀਂ ਸਰਕਾਰੀ ਸਕੂਲਾਂ ਦੇ ਵਿੱਚ ਇਨਫਰਾਸਟ੍ਰਕਚਰ ਠੀਕ ਕਰਾਂਗੇ ਚਾਰ ਦਵਾਰੀ ਦਵਾਂਗੇ ਵਾਸ਼ਰੂਮਸ ਵਧੀਆ ਹੋਣਗੇ ਟੀਚਰਸ ਆਂਗੇ ਟੁਸਡੇ ਨਾਲ ਜਿਹੜਾ ਓਵਰਆਲ ਜਿਹੜੀ ਹੈ ਗਰੋਥ ਹੁੰਦੀ ਹੈ ਉਸ ਦਾ ਨਤੀਜਾ ਸਾਨੂੰ ਇਹ ਦੇਸ਼ ਦੇ ਸਭ ਤੋਂ ਟਫਸ ਐਗਜ਼ਾਮਸ ਜਿਸ ਤਰੀਕੇ ਨਾਲ ਸਾਡੇ ਬੱਚਿਆਂ ਨੇ ਪਰਫਾਰਮ ਕੀਤਾ ਉਸ ਤੋਂ ਪਤਾ ਲੱਗਦਾ ਬਹੁਤ ਜਲਦੀ ਸਾਰੇ ਬੱਚੇ ਆਫਸਰ ਦੇ ਰੂਪ ਲੂਪ ਕਰਾਂਗੇ ਧੰਨਵਾਦ